ਤੀਆਂ ਸਮਾਣੇ ਦੀਆਂ ਸਮਾਗਮ ਦੇ ਵਿੱਚ ਜਿਹੜਾ ਕਿ ਤਹਿਸੀਲ ਪਾਰਕ ਵਿੱਚ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਪੰਜਾਬ ਦੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਖਾਸ ਤੌਰ ਤੇ ਇਨ ਔਰਤਾਂ ਨੂੰ ਤੀਆਂ ਦੇ ਤਿਉਹਾਰ ਤੇ ਸ਼ੁਭਕਾਮਨਾ ਦੇਣ ਲਈ ਆਏ ਹੈ।
ਬਚਾ ਕੇ ਆਪ ਗੋਲੀ ਖਾਧੀ ਸੀ। ਇਹੋ ਜਿਹੇ ਪੰਜਾਬ ਦੇ ਨੌਜਵਾਨਾਂ ਨੂੰ ਸਾਡੀ ਸਾਨੂੰ ਲੋੜ ਆ, ਜਿਹੜੇ ਧੀਆਂ ਦੀ ਰੱਖਿਆ ਦੇ ਵਾਸਤੇ ਅੱਗੇ ਆਉਣ, ਤੇ ਅੱਜ ਇਹ ਧੀਆਂ ਦਾ ਹੀ ਮੇਲਾ ਆ।
ਚੱਲ ਭਾਈ, ਠੀਕ ਹੈ ਬਸ।
ਪੁੱਟ ਦੇਣਾ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੁੱਟ ਦੇਣਾ ਵੇੜਾ ਕੁੜੀਓ। ਆਵਾਂ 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 ਨੀ ਮੈਂ ਨੱਚਦੀ ਝੂਮਦੀ ਆਵਾਂ, ਨੀ ਮੈਂ ਚੰਦ ਚ ਪੀਂਘਾਂ ਪਾਵਾਂ, ਮੇਰੀ ਨੱਚਦੀ ਦੀ ਝਾਂਜਰ ਛਣਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ, ਨੀ ਮੈਂ ਨੱਚਣਾ ਪਟੋ। ਆਪਾਂ ਸਾਰਿਆਂ ਨੇ ਵੀ ਨੱਚਣਾ, ਧਮਕ ਪੂਰੀ ਪਾਉਣੀ ਆ। ਸਾਡੀਆਂ ਮਾਵਾਂ ਵੀ ਬੈ- ਖੜੀਆਂ ਨੇ, ਬੜੇ ਵਧੀਆ ਢੰਗ ਦੇ ਨਾਲ ਇੰਜੋਏ ਕਰ ਰਹੀਆਂ ਨੇ, ਉਹਨਾਂ ਨੇ ਆਪਣੇ ਢੰਗ ਦੇ।
ਫਿਰ ਹੁਣ ਬਹੁਤ ਬਹੁਤ ਕਰੋ ਸ਼ੁਰੂ ਕਰੋ ਕਰੋ।
ਇਹ ਸਾਡੀ ਪੁਰਾਣੀ ਸੱਭਿਅਤਾ ਹੈ। ਸਾਡੇ ਧੀਆਂ ਭੈਣਾਂ ਬਹੁਤ ਲੰਬੀ ਜਿਹੜੀ ਸੰਸਕ੍ਰਿਤਿਕ ਜਿਹੜੀ ਸਾਡੀ ਚੱਲੀ ਆ ਰਹੀ ਹੈ, ਉਹਦੇ ਸੰਬੰਧ 'ਚ ਹੀ ਸਾਡੀਆਂ ਭੈਣਾਂ ਨੂੰ, ਸਾਡੀਆਂ ਬੱਚੀਆਂ ਨੂੰ ਦੋ ਦਿਨ ਵਾਸਤੇ ਜਿਹੜਾ ਇੱਥੇ ਤੀਆਂ ਦਾ ਪ੍ਰੋਗਰਾਮ ਜਿਹੜਾ ਕਰਵਾ ਕੇ ਦਿੱਤਾ, ਤਾਂ ਕਿ ਸਾਡੀਆਂ ਜਿਹੜੇ ਸ਼ਹਿਰ ਦੀਆਂ ਬੱਚੀਆਂ ਨੇ, ਧੀਆਂ ਭੈਣਾਂ ਨੇ, ਉਹ ਇਕੱਠੀਆਂ ਹੋ ਕੇ ਜਿਹੜਾ ਆਪਣਾ ਪਰਿਵਾਰਕ ਦੁੱਖ ਸੁੱਖ ਹੈ, ਜਿਹੜਾ ਮਨੋਰੰਜਨ ਆ, ਉਹ ਜਿਹੜਾ ਕਰ ਸਕਣ। ਸੋ ਉਹਦੇ ਵਿੱਚ ਸ਼ਿਰਕਤ ਕਰਨ ਵਾਸਤੇ ਅੱਜ ਇੱਥੇ ਆਇਆ। ਸੋ ਸਾਰੀਆਂ ਭੈਣਾਂ ਨੂੰ ਮੁਬਾਰਕਬਾਦ ਜਿਹੜਾ ਅੱਜ ਦੇ ਇਸ ਪ੍ਰੋਗਰਾਮ 'ਚ ਸ਼ਾਮਲ ਹੋਏ ਨੇ, ਔਰ ਮੈਂ ਧੰਨਵਾਦ ਕਰਦਾ ਸਾਰੇ ਸ਼ਹਿਰ ਦੇ ਮੀਡੀਆ ਦਾ, ਪ੍ਰਸ਼ਾਸਨ ਦਾ, ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਵਧੀਆ ਤਰੀਕੇ ਨਾਲ। ਦੇਖੋ, ਨੇਚਰਲੀ ਆ, ਜਦੋਂ ਜਦੋਂ ਕੋਈ ਵੀ ਬੰਦਾ ਆਪਣਾ ਸੱਭਿਆਚਾਰ ਭੁੱਲ ਜਾਂਦਾ, ਇਤਿਹਾਸ ਭੁੱਲ ਜਾਂਦਾ, ਤਾਂ ਉਹ ਹਮੇਸ਼ਾ ਖਤਮ ਹੋ ਜਾਂਦੇ ਨੇ। ਸੋ ਸਾਨੂੰ ਵੀ ਚਾਹੀਦਾ ਕਿ ਅਸੀਂ ਆਪਣਾ ਇਤਿਹਾਸ ਹੈ, ਸੱਭਿਆਚਾਰ ਹੈ, ਉਹਨੂੰ ਯਾਦ ਰੱਖੀਏ। ਜੇ ਅਸੀਂ ਹੁਣ ਉਹ ਸੱਭਿਆਚਾਰ ਯਾਦ ਨਹੀਂ ਰੱਖਾਂ, ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨੂੰ ਪਤਾ ਹੀ ਨਹੀਂ ਲੱਗਣਾ ਕਿ ਤੀਆਂ ਕੀ ਹੁੰਦੀਆਂ ਸੀ, ਕੀ ਆ। ਸੋ ਇਸ ਕਰਕੇ ਸਾਡਾ ਫਰਜ਼ ਬਣਦਾ ਅਸੀਂ ਆਪਣਾ ਸੱਭਿਆਚਾਰ ਜਿਹੜਾ ਉਹਨੂੰ। ਇਹ ਵੈਸੇ ਤਾਂ ਜਿਹੜਾ ਪੁਰਾਣਾ ਸੱਭਿਆਚਾਰ ਸੀ ਉਹ ਸੀ ਕਿ ਜਦੋਂ ਚਿੱਠੀ ਪੱਤਰਾ ਹੁੰਦਾ ਸੀ, ਉਦੋਂ ਫੋਨ ਨਹੀਂ ਹੁੰਦੇ ਸੀ, ਉਦੋਂ ਜਦੋਂ ਕੋਈ ਸਾਲ ਬਾਅਦ ਤੀਆਂ ਦਾ ਤਿਉਹਾਰ ਆਉਂਦਾ ਤਾਂ ਜਿਹੜੀਆਂ ਧੀਆਂ ਭੈਣਾਂ ਇਕੱਠੀਆਂ ਹੋ ਕੇ ਆਪਣੇ ਪਰਿਵਾਰ ਨੂੰ ਮਿਲਦੀਆਂ, ਆਪਣੀਆਂ ਸਹੇਲੀਆਂ ਨੂੰ ਮਿਲਦੀਆਂ, ਸੋ ਉਹ ਜਿਹੜਾ ਸੀਗਾ, ਪਰ ਹੁਣ ਇਹ ਸਾਰਾ ਖਤਮ ਹੋ ਗਿਆ ਸੀ। ਸੋ ਉਸ ਨੂੰ ਜਿਉਂਦਾ ਰੱਖਣ ਵਾਸਤੇ ਜਿਹੜਾ ਤੀਆਂ ਦਾ ਤਿਉਹਾਰ ਹੈ ਇੱਥੇ ਜਿਹੜਾ ਸ਼ੁਰੂਆਤ ਕੀਤੀ ਗਈ।
Thank you. Purushottam Kaushik, Samana News.